ਆ ਜਾਓ, ਜੁੜ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਪੇਜ ਨੂੰ ਆਪਣੇ ਨੂੰ ਫਾਲੋ ਕਰ ਲਿਓ। ਆਪਾਂ ਤੁਹਾਨੂੰ ਪਤਾ ਹੈ ਪੇਜ ਤੇ ਅਕਾਲ ਆਯੁਰਵੇਦਾ ਤੇ ਆਯੁਰਵੈਦਿਕ ਦਵਾਈਆਂ ਦੇ ਤੁਹਾਡੇ ਨਾਲ ਜਿਹੜੇ ਨੁਕਤੇ ਆ ਉਹ ਆਪਾਂ ਸਾਂਝੇ ਕਰਦੇ ਰਹਿੰਦੇ ਹਾਂ। ਅੱਜ ਵੀ ਲਾਈਵ ਜਿਹੜੇ ਆਪਾਂ ਹੋਏ ਆ, ਕਿਉਂਕਿ ਕਾਫੀ ਵੀਰਾਂ ਦੇ ਫੋਨ ਆਉਂਦੇ ਆ ਕਿ ਜੀ ਆਹ ਦਵਾਈ ਹੈਗੀ, ਆਹ ਦਵਾਈ ਹੈਗੀ। ਇੱਕ ਪੱਥਰੀ ਬਾਰੇ ਤੇ ਕਾਫੀ ਵੀਰਾਂ ਦੇ ਫੋਨ ਆਏ ਕਿ ਪੱਥਰੀ ਦੀ ਦਵਾਈ। ਹਾਂਜੀ, ਪੱਥਰੀ ਦੀ ਦਵਾਈ ਬਾਈ ਜੀ ਆਪਣੇ ਕੋਲ ਹੁੰਦੀ ਹੈ ਤੇ ਜਿਹਦਾ ਬਹੁਤ ਹੀ ਵਧੀਆ ਤੇ ਟੌਪ ਦਾ ਰਿਜ਼ਲਟ ਹੈ। ਇਹਦੇ ਨਾਲ ਨਾਲ ਆਪਾਂ ਤੁਹਾਨੂੰ ਹੋਰ ਵੀ ਇੱਕ ਦੋ ਚੀਜ਼ਾਂ ਜਿਹੜੀਆਂ, ਕਿਉਂਕਿ ਕਈ ਵੀਰਾਂ ਨੇ ਕਿਹਾ ਜੀ ਆਹ ਵੀ ਚੀਜ਼ ਤਿਆਰ ਕਰ ਲਓ, ਆਹ ਵੀ ਕਰ ਲਓ, ਕਾਫੀ ਚੀਜ਼ਾਂ ਨੇ। ਚਲੋ ਆਪਾਂ ਕੁਝ ਕਾਫੀ ਹੱਦ ਤੱਕ, ਕਿਉਂਕਿ ਜਿਸ ਕੰਪਨੀ ਤੇ ਆਪਾਂ ਨੂੰ ਭਰੋਸਾ ਹੈ, ਜਿਹੜੀ ਕੋਈ ਇੱਕ ਆਪਾਂ ਬਠਿੰਡੇ ਤੋਂ ਗੋਡ ਗਿਫਟ, ਉਹਨਾਂ ਦੇ ਜਿਹੜੇ ਪ੍ਰੋਡਕਟ ਨੇ ਉਹਨਾਂ ਤੇ ਬੜਾ ਭਰੋਸਾ ਹੈ, ਕਿਉਂਕਿ ਤਿਆਰ ਹੁੰਦੇ ਵੀ ਦੇਖਿਆ ਬੜੇ ਵਧੀਆ ਤੇ ਨੈਚੁਰਲ ਤਰੀਕੇ ਨਾਲ ਉਹ ਤਿਆਰ ਕਰਦੇ ਆ। ਆਪਾਂ ਹੁਣ ਉਹਨਾਂ ਦੇ ਇੱਕ ਦੋ ਚੀਜ਼ਾਂ ਜਿਹੜੀਆਂ ਕਹਿ ਦਈਏ ਕਿ ਜਿਨ੍ਹਾਂ ਦੇ ਵਿੱਚ ਵਿਟਾਮਿਨ ਵਗੈਰਾ ਹੋਣ, ਆਪਾਂ ਲੈ ਕੇ ਆਏ ਆ। ਬੜਾ ਵਧੀਆ ਪ੍ਰੋਡਕਟ ਹੈ ਇਹ ਬਾਈ ਜੀ, ਬੀ ਫਿਟ, ਬੀ ਫਿਟ ਹੈਗਾ। ਤੇ ਇਹਦੇ ਨਾਲ ਨਾਲ ਆਪਾਂ ਇੱਕ ਸ਼ੈਂਪੂ ਵਾਲਾਂ ਵਾਸਤੇ, ਆਪਣੇ ਕੋਲੇ ਤੇਲ ਤਾਂ ਹੈ ਹੀ ਸੀਗਾ ਤੁਹਾਨੂੰ ਪਤਾ, ਸ਼ੈਂਪੂ ਵੀ ਲੈ ਕੇ ਆਏ ਆ ਜਿਹੜਾ ਹਰਬਲ ਹੈ ਬਿਲਕੁਲ ਪਿਓਰ। ਤੇ ਆਮ ਸਾਨੂੰ ਪਤਾ ਵੀ ਜ਼ਿਆਦਾਤਰ ਜਿਹੜੇ ਸ਼ੈਂਪੂ ਆਦਿਕ ਨੇ, ਤੇਲ ਨੇ, ਉਹਨਾਂ ਦੇ ਵਿੱਚ ਕੈਮੀਕਲ ਆਦਿਕ ਆਉਂਦੇ ਨੇ। ਆਪਾਂ ਬੜੇ ਵਧੀਆ ਜਿਹੜੇ ਪ੍ਰੋਡਕਟ ਨੇ ਉਹ ਲੈ ਕੇ ਆਉਣੇ ਆ ਤੁਹਾਡੇ ਵਾਸਤੇ। ਜਿਨ੍ਹਾਂ ਬਾਈਆਂ ਨੂੰ ਥੋੜ੍ਹੀ ਜਿਹੀ ਜਿਹੜੀ ਪ੍ਰੋਬਲਮ ਰਹਿੰਦੀ ਹੈ ਸਰੀਰ ਦੇ ਵਿੱਚ, ਸੁਸਤੀ ਜਿਹੀ ਰਹਿਣੀ, ਕਿਉਂਕਿ ਕਹਿ ਦਿੰਦੇ ਅੱਜ ਕੱਲ੍ਹ ਆਮ ਦਿਨ ਚੱਲਦੇ ਆ ਵੀ ਸਾਨੂੰ ਸੁਸਤੀ ਜਿਹੀ ਬੜੀ ਆ, ਉਹਨਾਂ ਵਾਸਤੇ ਐਨਰਜੀ ਵਾਸਤੇ ਇੱਕ ਬੜਾ ਵਧੀਆ ਪ੍ਰੋਡਕਟ ਆ ਜੀ ਆਪਣਾ, ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਉਹ ਉਹ ਆਹ ਪ੍ਰੋਡਕਟ ਹੈ ਜੀ ਵੀ ਫਿਟ, ਠੀਕ ਹੈ ਜੀ। ਬੜਾ ਵਧੀਆ ਜੀ, ਸਟੈਮਿਨਾ ਬੜਾ ਵਧੀਆ ਕਰਦਾ ਹੈ, ਵਨ ਫਾਰਮੂਲਾ, ਵਿਟਾਮਿਨ, ਮਿਨਰਲ ਤੇ, ਠੀਕ ਹੈ ਜੀ, ਵੀ ਫਿਟ ਦੇ ਵਿੱਚ ਨੇ ਇਹ।
ਤੇ ਜਿਨ੍ਹਾਂ ਬਾਈਆਂ ਨੂੰ ਲੋੜ ਹੋਵੇ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਨੇ, ਚਾਹੇ ਕਸਟਮਰ ਨੂੰ ਚਾਹੀਦਾ, ਮਰੀਜ਼ ਨੂੰ ਚਾਹੀਦਾ ਜਾਂ ਹੋਲਸੇਲ ਵਾਸਤੇ ਕਿਸੇ ਵੀ ਡਾਕਟਰ ਵੀਰ ਨੂੰ ਚਾਹੀਦਾ। ਤੇ ਰਿਜ਼ਲਟ ਦੀ ਆਪਣੀ ਗਰੰਟੀ ਹੈ ਵੀਰ ਜੀ ਦੀ, ਜਿਹੜੇ ਬਾਈ ਡਾਕਟਰ ਨੇ, ਕਿਉਂਕਿ ਉਹ ਇਹ ਚੀਜ਼ਾਂ ਦੀ ਮੰਗ ਕਰਦੇ ਨੇ ਕਈ ਵਾਰ ਕਿ ਜੀ ਜਿਹੜੇ ਰਿਜ਼ਲਟ ਨੇ ਕਈ ਵਾਰ ਹੋ ਸਕਦਾ ਵੀ ਇਹਦੇ ਕੋਈ ਰਿਜ਼ਲਟਾਂ ਦੇ ਵਿੱਚ ਕੋਈ ਫਰਕ ਨਾ ਹੋਵੇ, ਜਿਵੇਂ ਹੋਰ ਦਵਾਈ ਨੂੰ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਦੇ। ਇਹਦੇ ਰਿਜ਼ਲਟ ਵੀਰੇ ਇੱਕ ਨੰਬਰ ਨੇ, ਪੂਰੇ ਟੌਪ ਦੇ ਰਿਜ਼ਲਟ ਨੇ। ਤੇ ਨਾਲ ਹੀ ਮੈਂ ਤੁਹਾਨੂੰ ਜਿਹੜਾ ਦੂਸਰਾ ਆਪਾਂ ਪ੍ਰੋਡਕਟ ਜਿਹੜਾ ਸ਼ੈਂਪੂ ਹੈ ਹੁਣੀ ਬਣਿਆ ਜਿਹੜਾ ਕੇਸੀ ਹਰਬਲ ਹੇਅਰ ਸ਼ੈਂਪੂ, ਠੀਕ ਹੈ ਜੀ। ਇਹਦੇ ਵਿੱਚ ਯੂਜ਼ ਹੋਈਆਂ ਚੀਜ਼ਾਂ ਨੇ, ਤੁਸੀਂ ਦੇਖ ਸਕਦੇ ਹੋ ਆਮਲਾ, ਰੀਠਾ, ਸ਼ਿਕਾਕਾਈ, ਐਲੋਵੀਰਾ ਤੇ ਨਿੰਮ, ਨੀਮ ਕਹਿੰਦੀ ਹੈ ਨਾ, ਕੇਸਵੀ ਹੈ ਹਰਬਲ ਹੇਅਰ ਸ਼ੈਂਪੂ। ਬਾਈ ਜੀ ਜੇ ਇਹ ਸ਼ੈਂਪੂ ਦੀ ਗੱਲ ਕਰੋ ਤਾਂ ਬਹੁਤ ਹੀ ਘੈਂਟ, ਬਹੁਤ ਹੀ ਟੌਪ ਦਾ ਤੇ ਇਹਦਾ ਪੂਰਾ ਵਧੀਆ ਬਾਈ ਜਿਹੜਾ ਰਿਜ਼ਲਟ ਹੈ ਸ਼ੈਂਪੂ ਦਾ ਉਹ ਹੈ। ਸ਼ੈਂਪੂ ਦਾ ਜਿਹੜਾ ਰਿਜ਼ਲਟ ਹੈ ਨਾ ਬਾਈ ਉਹ ਇੱਕ ਨੰਬਰ ਹੈ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਨੂੰ ਖੁਦ ਵੀ ਯੂਜ਼ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ। ਇਹ ਨਹੀਂ ਕਿ ਆਪਾਂ ਇਹਨਾਂ ਨੂੰ ਯੂਜ਼ ਨਹੀਂ ਕਰਦੇ, ਆਪਾਂ ਇਹਨਾਂ ਨੂੰ ਖੁਦ ਘਰਾਂ ਦੇ ਵਿੱਚ ਆਪਦੇ ਯੂਜ਼ ਕਰਦੇ ਹਾਂ। ਸ਼ੈਂਪੂ ਲੈ ਸਕਦੇ ਹੋ, ਆਯੁਰਵੈਦਿਕ ਆਪਣੇ ਕੋਲੇ ਤੇਲ ਹੈ ਹੇਅਰ ਆਪਣੇ ਵਾਲਾਂ ਵਾਸਤੇ, ਚਾਹੇ ਸਿਰ ਦੇ ਵਾਲ ਨੇ ਜਾਂ ਦਾੜ੍ਹੀ ਮੁੱਛ ਕਿਸੇ ਦੀ ਜਿਹੜੀ ਇਹ ਗਰੋਥ ਨਹੀਂ ਕਰਦੀ ਬਾਈ, ਉਹਨਾਂ ਵਾਸਤੇ ਪੂਰੇ ਟੌਪ ਦੇ ਰਿਜ਼ਲਟ ਨੇ। ਤੇ ਦੂਜਾ ਬਈ ਜਿਹੜੇ ਬਾਈਆਂ ਦੇ ਫੋਨ ਆਏ ਕਿ ਜੀ ਪੱਥਰੀ ਬਾਰੇ ਕੋਈ ਵੀਡੀਓ ਪਾ ਦਿਓ ਹਨਾ ਬਈ, ਆਪਾਂ ਜਿਹੜੇ ਨੁਕਤੇ ਨੇ ਆਪਾਂ ਦੇਖਦੇ ਆ, ਕਿਉਂਕਿ ਅੱਜ ਥੋੜ੍ਹਾ ਜਿਹਾ ਸਮਾਂ ਘੱਟ ਲੱਗਿਆ, ਇਹ ਤੋਂ ਬਾਅਦ ਵੀ ਸਾਡੇ ਕੋਲ ਸਮਾਂ ਨਹੀਂ ਆ। ਤੇ ਆਪਾਂ ਕੱਲ੍ਹ ਜਾਂ ਪਰਸੋਂ ਤੱਕ ਲਾਈਵ ਹੋਵਾਂਗੇ। ਆਪਾਂ ਪੱਥਰੀ ਦਾ ਇੱਕ ਨੁਕਤਾ ਤੁਹਾਡੇ ਦੇ ਨਾਲ ਸਾਂਝਾ ਕਰਾਂਗੇ, ਜਿਹੜਾ ਮਰਜ਼ੀ ਬਾਈ ਉਹ ਪੱਥਰੀ ਹੈ ਜਿਹੜੀ ਪੱਥਰੀ ਦੀ ਦਵਾਈ ਉਹ ਬਣਾ ਕੇ ਘਰ ਦੇ ਵਿੱਚ ਤੁਸੀਂ ਲੈ ਲਿਓ ਵੀਰ ਜੀ। ਉਹਦੀ ਪੱਥਰੀ ਦੀ ਦਵਾਈ ਜਿਹੜੀ ਤੁਸੀਂ ਘਰ ਦੇ ਵਿੱਚ ਬਣਾਓਗੇ, ਤੁਹਾਨੂੰ ਆਪਾਂ ਨੁਕਤਾ ਦੱਸਾਂਗੇ ਉਹਦਾ ਪ੍ਰੋਪਰ, ਤੇ ਰਿਜ਼ਲਟ ਵੀ ਉਹਦਾ ਹੰਡਰਡ ਪਰਸੈਂਟ ਹੋਊਗਾ ਜੀ। ਇਹ ਨਹੀਂ ਹੈ ਕਿ ਉਹਦਾ ਰਿਜ਼ਲਟ ਨਹੀਂ ਹੋਊਗਾ, ਕਿ ਆਪਾਂ ਕੋਈ ਅੱਧਾ ਨੁਕਤਾ ਦੱਸਤਾ ਨਹੀਂ ਦੱਸਿਆ, ਇਹ ਨਹੀਂ ਹੋਊਗਾ। ਤੇ ਆਪਾਂ ਪੂਰਾ ਪ੍ਰੋਪਰ ਨੁਕਤਾ ਤੁਹਾਨੂੰ ਤੁਹਾਡੇ ਨਾਲ ਜਿਹੜਾ ਜਿਹੜਾ ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ, ਚਾਹੇ ਉਹ ਬਾਲਕ ਕੀ ਚੌਕੜੀ ਦੇ ਵਿੱਚ ਲਿਖਿਆ ਜਾਂ ਉਹ ਵੈਦ ਵਿਸ਼ਾਰਦ ਦੇ ਵਿੱਚ ਲਿਖਿਆ ਜਾਂ ਉਹ ਮੇਘ ਵਿਨੋਦ ਦੇ ਵਿੱਚ ਲਿਖਿਆ, ਆਪਾਂ ਸਾਰੇ ਨੁਕਤੇ ਪੜ੍ਹੇ ਨੇ ਤੇ ਉਹਨਾਂ ਨੁਕਤਿਆਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਆਪਾਂ। ਤੇ ਆਪਾਂ ਤਰੀਕ ਕਲੀਅਰ ਕਰਕੇ ਆਪਾਂ ਇੱਕ ਛੋਟੀ ਜਿਹੀ ਜਿਹੜੀ ਹੈ ਕਲਿੱਪ ਜਾਂ ਰੀਲ ਬਣਾ ਕੇ ਆਪਾਂ ਪਾ ਦਾਂਗੇ ਕਿ ਆਪਾਂ ਦਿਨ ਪੱਕਾ ਜਿਹੜੇ ਲਾਈਵ ਹੋਇਆ ਕਰਾਂਗੇ। ਆਪਾਂ ਇੱਕ ਦਿਨ ਪ੍ਰੋਪਰ ਹੀ ਰੱਖਾਂਗੇ ਆਪਣਾ, ਇੱਕ ਜਾਂ ਦੋ ਦਿਨ, ਜਿਹਦੇ ਵਿੱਚ ਨੁਕਤੇ ਤੇ ਕਿਸੇ ਬਾਈ ਨੇ ਕੋਈ ਹੈ ਨਾ ਕਈ ਵਾਰ ਜਾਣਕਾਰੀ ਲੈਣੀ ਹੁੰਦੀ ਹੈ, ਕਿਉਂਕਿ ਅੱਜ ਇੱਕ ਦੋ ਵੀਰਾਂ ਦੇ ਨਸ਼ੇ ਵਾਲਿਆਂ ਦੇ ਫੋਨ ਆਏ ਉਹ ਕਹਿੰਦੇ ਜੀ ਇੱਕ ਨਸ਼ਾ ਜਦੋਂ ਆਪਾਂ ਲੈ ਛੱਡਣ ਵਾਸਤੇ ਕੋਈ ਮੈਡੀਸਨ ਲੈਣੇ ਆ, ਬੜਾ ਵਧੀਆ ਕੁਐਸਚਨ ਸੀ ਉਹਨਾਂ ਦਾ, ਸਵਾਲ ਸੀ ਕਿ ਫਿਰ ਦੂਜਾ ਆਪਾਂ ਦੂਜੇ ਨਸ਼ੇ ਤੇ ਲੱਗ ਜਾਂਦੇ ਆ। ਵੀਰ ਜੀ, ਆਪਾਂ ਜਿਹੜੀ ਆਪਾਂ ਦਵਾਈ ਦਿੰਦੇ ਆ, ਇਹ ਇਦਾਂ ਦੀ ਨਹੀਂ ਹੈ। ਇਹ ਸਾਡੀ ਜਿਹੜੀ ਦਵਾਈ ਹੈ ਆਯੁਰਵੈਦਿਕ ਹੈ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਨਸ਼ੇ ਵਾਲਾ ਬਾਈ ਇਹ ਦਵਾਈ ਛੱਡੂਗਾ, ਖਾਣੀ ਚਾਹੂ, ਜਦੋਂ ਖਾਣ ਲੱਗੂ ਨਸ਼ਾ ਛੱਡਣ ਵਾਸਤੇ, ਇਹ ਸਰੀਰ ਨੂੰ ਨਸ਼ੇ ਤੇ ਨਹੀਂ ਲਾਉਂਦੀ ਬਾਈ, ਇਹ ਸਰੀਰ ਨੂੰ ਤੁਹਾਡੇ ਨੂੰ ਵਾਸ਼ ਕਰਦੀ ਆ। ਜਿਹੜੇ ਨਸ਼ੇ ਦੇ ਤੁਹਾਡੇ ਅੰਦਰ ਸੈੱਲ ਪੈਦਾ ਹੋ ਗਏ, ਤੁਹਾਡੇ ਸਰੀਰ ਨੂੰ ਘਾਟ ਪੈ ਗਈ, ਉਹ ਨਸ਼ੇ ਤੇ ਲੱਗ ਚੁੱਕੇ ਆ, ਉਹਨੂੰ ਵਾਸ਼ ਕਰੂਗਾ ਇਹ ਸਰੀਰ ਨੂੰ। ਤੇ ਤਿੰਨ ਮਹੀਨਿਆਂ ਬਾਅਦ ਇੱਕੇ ਦਿਨ ਹੀ ਚਾਹੇ ਦਵਾਈ ਛੱਡ ਦਿਓ, ਜੇ ਤੁਹਾਡਾ ਸਰੀਰ ਟੁੱਟ ਗਿਆ ਬਾਈ, ਆਪਣੀ ਗਰੰਟੀ ਆਪਾਂ ਬੈਠੇ ਆ। ਇਹ ਨਹੀਂ ਕਿ ਇੱਕ ਨਸ਼ੇ ਤੇ ਛੱਡਿਆ ਤੇ ਆਪਾਂ ਕਹਿ ਦਈਏ ਦੂਜਾ ਲੱਗ ਗਿਆ। ਇਹ ਗੋਲੀਆਂ ਤੁਸੀਂ ਜਿੱਦੇ ਮਰਜ਼ੀ, ਕੈਪਸੂਲ ਆਪਣੇ ਜਿੱਦੇ ਮਰਜ਼ੀ ਛੱਡ ਦਿਓ, ਇਹਦੀ ਕੋਈ ਦਿੱਕਤ ਨਹੀਂ ਆਊਗੀ। ਸੋ ਇੰਨੀ ਵਧੀਆ। ਬਾਕੀ ਆਪਣੇ ਕੋਲ ਬਾਈ ਐਲੋਵੀਰਾ ਜੂਸ ਕਿਸੇ ਨੇ ਮੰਗਾਉਣਾ ਹੋਵੇ, ਉਹ ਵੀ ਹੈਗਾ ਐਲੋਵੀਰਾ ਜੂਸ ਆਪਣੇ ਕੋਲ। ਤੇ ਬਾਕੀ ਕਈ ਵਾਰ ਸਰੀਰ 'ਚ ਬਾਈਆਂ ਦੇ ਬਹੁਤ ਦੇਖਿਆ ਗੰਢਾਂ ਹੋ ਜਾਂਦੀਆਂ ਨੇ, ਆਪਾਂ ਕਹਿ ਦਈਏ ਇੱਦਾਂ ਜਿਵੇਂ ਸਰੀਰ ਦੇ ਵਿੱਚ ਮਾਸ ਦੇ ਵਿੱਚ ਉੱਪਰ ਗੰਢਾਂ ਹੋ ਜਾਂਦੀਆਂ, ਤੇ ਉਹ ਗੰਢਾਂ ਵਾਸਤੇ ਬੜਾ ਵਧੀਆ ਨੁਕਤਾ ਬਾਈ ਆਪਣੇ ਕੋਲ, ਉਹ ਵੀ ਆਪਣੇ ਕੋਲ ਦਵਾਈ ਹੈ, ਤੁਸੀਂ ਲੈ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੂੰ ਬਾਈਆਂ ਨੂੰ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜਿਹੜਾ ਜੋੜਾਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ, ਇਹਦਾ ਕਾਰਨ ਯੂਰਿਕ ਐਸਿਡ ਆ ਜਿਹੜਾ ਉਹ ਵੱਧ ਜਾਂਦਾ ਕਈ ਵਾਰ, ਉਹਨਾਂ ਵਾਸਤੇ ਬਾਈ ਜੀ ਆਪਣੇ ਕੋਲੇ ਬੜੀ ਵਧੀਆ ਦਵਾਈ ਹੈ ਜਿਹੜੀ ਇੱਕ ਹਫ਼ਤਾ ਖਾ ਲਓ, ਮੁੜ ਕੇ ਤੁਹਾਡਾ ਯੂਰੀਆ ਨਹੀਂ ਵੱਧਦਾ। ਬੜੀ ਵਧੀਆ ਟੌਪ ਦੀ ਟੌਪ ਦਾ ਰਿਜ਼ਲਟ ਆ ਉਹਦਾ। ਜੇ ਇੱਕ ਮਹੀਨਾ ਖਾ ਲਓਗੇ ਤਾਂ ਮੁੜ ਕੇ ਲੋੜ ਹੀ ਨਹੀਂ ਜ਼ਿੰਦਗੀ, ਤੁਹਾਡਾ ਯੂਰੀਆ ਨਹੀਂ ਵਧੂਗਾ। ਠੀਕ ਹੈ ਜੀ। ਆਪਾਂ ਇਹ ਨਹੀਂ ਹੈਗਾ ਕਿ ਸਾਰੀ ਜ਼ਿੰਦਗੀ ਕਹਦਾਂਗੇ ਆਹ ਨਹੀਂ ਚੀਜ਼ ਖਾਣੀ, ਆਹ ਨਹੀਂ ਚੀਜ਼ ਖਾਣੀ। ਆਪਣਾ ਜਿੰਨੇ ਦਿਨ ਦਵਾਈ ਚੱਲੂ ਆ, ਜਿਵੇਂ ਤੇਜ਼ਾਬ ਆਦਿ, ਉਹਦੇ ਵਾਸਤੇ ਆਪਾਂ ਤਲਿਆ ਫਲਿਆ ਕੁਛ ਨਹੀਂ ਬੰਦ ਕਰਾਉਂਦੇ ਇੱਕ ਤੋਂ ਦੋ ਦਿਨ ਤੱਕ। ਤੇਜ਼ਾਬ ਵਾਲੀ ਦਵਾਈ ਲਾਓਗੇ, ਨਜ਼ਾਰਾ ਫੇਰ ਆਉਂਦਾ ਬਈ, ਨਾਲ ਤਲਿਆ ਖਾਓ, ਆਪਣੀ ਦਵਾਈ ਖਾ ਲਓ, ਨਾਲ ਤਲਿਆ ਖਾ ਲਓ, ਤੁਹਾਡੇ ਤੇਜ਼ਾਬ ਨਹੀਂ ਬਣੂਗਾ। ਠੀਕ ਹੈ ਜੀ, ਇੰਨੀ ਕੁਆਲਿਟੀ ਆਪਣੀ ਦਵਾਈ ਦੀ। ਦੂਜੀ ਗੱਲ, ਬਾਈ ਨੇ ਕਈ ਰਾਏ ਲੈਣ ਵਾਸਤੇ, ਸਲਾਹ ਵਾਸਤੇ ਫੋਨ ਕਰਦੇ ਆ, ਬੜਾ ਵਧੀਆ। ਤੇ ਆਪਾਂ ਕਹਿੰਦੇ ਆ ਵੀ ਫੋਨ ਕਰਿਓ, ਕੋਈ ਸਲਾਹ ਲੈਣੀ ਹੈ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਫੋਨ ਕਰੋ। ਤੇ ਆਪਣੇ ਕੋਲੇ ਬਾਈ ਸਿਰ ਦਰਦ ਬੁਖਾਰ ਦੀ ਉਹ ਵੀ ਆਯੁਰਵੈਦਿਕ ਗੋਲੀ ਆ ਬਣਾਈ ਹੋਈ, ਉਹਦੇ ਕੈਪਸੂਲ ਵੀ ਨੇ, ਆਪਾਂ ਤੋਂ ਉਹ ਵੀ ਲੈ ਸਕਦੇ ਹੋ ਤੁਸੀਂ। ਜੇ ਆਪਾਂ ਕਹਿ ਦਈਏ ਕਿ ਆਪਾਂ ਕੋਈ ਵੀ ਜਿਹੜੀ ਐਲੋਪੈਥੀ ਯੂਜ਼ ਨਹੀਂ ਕਰਨੀ, ਐਲੋਵੀਰਾ ਦਾ ਜੂਸ ਹੈ ਜਿਹੜਾ ਬੜਾ ਟੌਪ ਦਾ। ਤੇ ਨਾਲ ਹੀ ਬਾਈ ਜਿਹੜੀ ਆਪਣੀ ਦਵਾਈ ਤਿਆਰ ਹੈ, ਕੈਪਸੂਲ ਪਲੱਸ ਸੀਰਪ ਆਪਣਾ ਕੰਬੋ ਪੈਕ ਹੁੰਦਾ ਯੂਰੀਏ ਵਾਸਤੇ, ਸੌਰੀ ਮਾਫ ਕਰਨਾ, ਪਥਰੀਆਂ ਵਾਸਤੇ, ਜਿਨ੍ਹਾਂ ਦੇ ਪਥਰੀਆਂ ਬਾਈਆਂ ਦੇ ਵਾਰ-ਵਾਰ ਬਣਦੀਆਂ ਨੇ, ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਨੇ ਕਈ ਨੇ ਬਾਈ ਨੇ ਆਪਰੇਸ਼ਨ ਕਰਾਇਆ, ਕਹਿੰਦੇ ਜੀ ਫਿਰ ਬਣ ਗਈਆਂ, ਉਹਨਾਂ ਵਾਸਤੇ। ਇੱਕ ਦੂਸਰਾ ਬਾਈ, ਜਿਨ੍ਹਾਂ ਬਾਈਆਂ ਨੂੰ ਬਵਾਸੀਰ ਹੈ, ਜਿਨ੍ਹਾਂ ਦੇ ਬਵਾਸੀਰ ਹੈ ਖੂਨੀ, ਇਹ ਨੋਟ ਜ਼ਰੂਰ ਕਰਿਓ, ਆਪਾਂ ਖੂਨੀ ਬਵਾਸੀਰ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਨੂੰ ਖੂਨ ਪੈਂਦਾ, ਉਹ ਖੂਨ ਵਾਸਤੇ ਹੈ ਬਾਈ।
ਗਰੰਟੀ ਹੈ, ਖੂਨ ਹੈ ਜਿਹੜਾ ਇੱਕ ਤੋਂ ਦੋ ਦਿਨਾਂ ਦੇ ਵਿੱਚ ਹੀ ਬੰਦ ਹੋ ਜਾਏਗਾ। ਹੰਡਰਡ ਪਰਸੈਂਟ ਪਹਿਲੀ ਖੁਰਾਕ ਨਾਲ ਬੰਦ, ਵੱਧ ਤੋਂ ਵੱਧ ਦੂਸਰੇ ਦਿਨ ਜਿਹੜਾ ਉਹ ਬਲੱਡ ਬੰਦ ਹੋ ਜਾਏਗਾ। ਦਵਾਈ ਇੱਕ ਮਹੀਨੇ ਤੋਂ ਦੋ ਮਹੀਨੇ ਖਾਣੀ ਪੈ ਸਕਦੀ ਹੈ ਤੇ ਉਹ ਤੋਂ ਬਾਅਦ ਇਹ ਬਵਾਸੀਰ ਵਾਰ-ਵਾਰ ਨਹੀਂ। ਠੀਕ ਹੈ ਜੀ। ਤੇ ਬਾਈ ਵੀਡੀਓ ਨੂੰ ਜਿਹੜੀ ਹੈ ਚੱਲਦੀ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਕਿਸੇ ਬਾਈ ਦਾ ਭਲਾ ਹੋ ਸਕੇ, ਹਨਾ। ਤੇ ਕਿਉਂਕਿ ਅੱਜ ਆਪਾਂ ਨੂੰ ਪਤਾ ਹੈ ਕਿ ਜਿਹੜਾ ਸਮਾਂ ਮਹਿੰਗਾਈ ਦਾ, ਐਲੋਪੈਥੀ ਦੇ ਵਿੱਚ ਵਾਰ-ਵਾਰ ਆਪਾਂ ਦਵਾਈਆਂ ਖਾ ਕੇ ਥੱਕ ਚੁੱਕੇ ਹਾਂ, ਆਪਾਂ ਠੀਕ ਨਹੀਂ ਹੋ ਰਹੇ। ਪੇਟ ਦੇ ਵਿੱਚ ਕਈ ਵਾਰ ਹਨਾ ਬਾਈਆਂ ਨੂੰ ਬਾਈਆਂ ਦੇ ਜ਼ਖਮ ਹੋ ਜਾਂਦੇ ਆ, ਉਹਨਾਂ ਵਾਸਤੇ ਆਪਣੇ ਕੋਲੇ ਪੱਕਾ ਹੀ ਹੈ। ਠੀਕ ਹੈ ਜੀ। ਦਰਦ ਹੁੰਦਾ ਪੇਟ ਦੇ ਵਿੱਚ, ਜਿਹੜਾ ਕਹਿੰਦੇ ਮੇਰੇ ਦਰਦ ਹੋ ਰਿਹਾ, ਤੇਜ਼ਾਬ ਬਣਿਆ, ਦਰਦ ਨਹੀਂ ਹਟਦਾ, ਪੇਟ ਦਰਦ, ਬਈ ਕੋਰੀਅਰ ਕਹਿ ਦਿੰਦੇ ਹਨਾ, ਪਰ ਇੱਕ ਵਾਰ ਉਹ ਆਪਣੇ ਕੋਲ ਬਾਈ ਆ ਜੇ, ਆਪਾਂ ਇੱਥੇ ਬੈ ਜਦੋਂ ਆਪਣੇ ਕੋਲ ਆਊਗਾ ਆਪਣੀ ਸ਼ਾਪ ਤੇ, ਆਪਾਂ ਉਹਦੇ ਬੈਠੇ ਦੇ ਦਰਦ ਹਟਾ ਕੇ ਤੋਰਾਂਗੇ, ਹਟਾ ਕੇ ਤੋਰਾਂਗੇ ਬਾਈ, ਇਹ ਆਪਣੀ ਗਰੰਟੀ ਹੈ। ਠੀਕ ਹੈ ਜੀ। ਇਹ ਜ਼ਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੰਨਾ ਮਰਜ਼ੀ ਪੇਟ 'ਚ ਦਰਦ ਹੁੰਦਾ ਹੋਵੇ, ਪਰ ਬਈ ਉਹ ਦਰਦ ਆ ਜਿਹੜਾ ਜਿਹੜਾ ਦਰਦ ਆ ਨਾ ਉਹ ਉਹ ਆਪਾਂ ਕਿਸੇ ਕੋਈ ਪੱਥਰੀ ਵਗੈਰਾ ਦਾ ਨਾ ਹੋਵੇ, ਕਿਉਂਕਿ ਹਨਾ ਕਈ ਵਾਰ ਕਹਿੰਦੇ ਸਾਡੇ ਪੱਥਰੀ ਦਾ ਦਰਦ ਹੁੰਦਾ ਜੀ, ਕੋਈ ਹੋਰ ਤਰ੍ਹਾਂ ਦਾ ਪੇਨ ਹੁੰਦਾ। ਉਹ ਦਰਦ ਤੇਜ਼ਾਬ ਕਰਕੇ ਜਿਹੜਾ ਪੇਟ ਆਫਰ ਜਾਂਦਾ, ਪੇਟ ਦੁਖਦਾ ਹੋਵੇ ਉੱਪਰੋਂ, ਤਾਂ ਵੀ ਜਿੰਨਾ ਮਰਜ਼ੀ ਦਰਦ ਹੁੰਦਾ ਹੋਵੇ ਆਪਾਂ ਉਹ ਹਟਾ ਦਾਂਗੇ। ਕਈ ਵਾਰ ਦੇ ਅਪੈਂਡਿਕਸ ਦਾ ਵੀ ਦਰਦ ਹੋਣ ਲੱਗ ਜਾਂਦਾ ਬਈ, ਹੁੰਦੇ ਤੋਂ ਆ ਜਿਓ, ਤੁਹਾਨੂੰ ਦਵਾਈ ਦੇਵਾਂਗੇ, ਨਾਲ ਦੀ ਨਾਲ ਦਰਦ ਬੰਦ। ਇੰਨੀ ਕੁ ਵਧੀਆ ਦਵਾਈ ਆ। ਠੀਕ ਹੈ ਜੀ। ਤੇ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਜਲਦੀ ਆਪਾਂ ਇੱਕ ਦਿਨ ਜਾਂ ਦੋ ਦਿਨ ਆ ਜਿਹੜੇ ਉਹ ਪੱਕੇ ਕਰਦੇ ਆ ਜਦੋਂ ਆਪਾਂ ਲਾਈਵ ਹੋਇਆ ਕਰਾਂਗੇ, ਕਿਉਂਕਿ ਬਾਈ ਕਹਿੰਦੇ ਬਾਈ ਲਾਈਵ ਦਾ ਤੁਹਾਡਾ ਟਾਈਮ ਨਹੀਂ ਪਤਾ ਹੁੰਦਾ। ਆਪਾਂ ਫਿਕਸ ਟਾਈਮ ਰੱਖਾਂਗੇ, ਉਸੇ ਦਿਨ ਹੀ ਆਪਾਂ ਲਾਈਵ ਹੋਇਆ ਕਰਾਂਗੇ। ਬਾਕੀ ਦਿਨ ਆਪਾਂ ਉਹਦਾ ਪੋਸਟ ਬਣਾ ਕੇ ਸ਼ੇਅਰ ਕਰ ਦਾਂਗੇ। ਤੁਸੀਂ ਵੀ ਕਰ ਦਿਓ ਬਾਈ ਸ਼ੇਅਰ, ਤੁਸੀਂ ਕਰਨੀ ਹੈ ਕਿਉਂਕਿ ਕਿਸੇ ਦਾ ਭਲਾ ਹੋ ਜੇ। ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਤੇ ਹੋਰ ਵੀ ਹੋਰਾਂ ਨੂੰ ਕਰਵਾਇਓ, ਹਨਾ। ਤੇ ਬਾਈ ਜਿਨ੍ਹਾਂ ਨੂੰ ਫਿਰ ਆਪਣਾ ਇਹ ਆਯੁਰਵੈਦਿਕ ਸ਼ੈਂਪੂ ਤੇ ਵਰਤ ਕੇ ਵੇਖਿਓ ਇੱਕ ਵਾਰ, ਬੜਾ ਵਧੀਆ ਹੈ, ਬੜਾ ਟੌਪ ਦਾ ਰਿਜ਼ਲਟ ਹੈ। ਤੇ ਜਿਹੜਾ ਜਿਨ੍ਹਾਂ ਬਾਈਆਂ ਨੂੰ ਆਪਾਂ ਕਹਿ ਦਈਏ ਸੁਸਤੀ ਆਦਤ ਜਿਹੜੀ ਰਹਿੰਦੀ ਹੈ, ਸੁਸਤੀ ਜੀ ਰਹਿੰਦੀ ਹੈ, ਉਹਨਾਂ ਵਾਸਤੇ ਬਾਈ ਆ ਵੀ ਫਿਟ ਬੜਾ ਟੌਪ ਦਾ ਰਿਜ਼ਲਟ ਹੈ। ਜਦੋਂ ਮਰਜ਼ੀ ਆਪਾਂ ਤੋਂ ਕੋਰੀਅਰ ਰਾਹੀਂ ਮੰਗਵਾ ਲਓ ਜਾਂ ਤੁਸੀਂ ਆ ਕੇ ਆਪਣੀ ਸ਼ਾਪ ਤੇ ਲਿਜਾ ਸਕਦੇ ਹੋ। ਤੇ ਨਾਲ ਹੀ ਜਿਹੜਾ ਕੇਸਵੀ ਸ਼ੈਂਪੂ ਜਿਹੜਾ ਨਵਾਂ ਪ੍ਰੋਡਕਟ ਹੈ, ਬਿਲਕੁਲ ਅੱਜ ਹੀ ਤਿਆਰ ਹੋਇਆ, ਤੇ ਇਹ ਤੁਸੀਂ ਜਦੋਂ ਮਰਜ਼ੀ ਆ ਕੇ ਬਾਈ ਆਪਾਂ ਤੋਂ ਲਿਜਾ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਕਈ ਬਾਈ ਆਪਣਾ ਪਤਾ ਪੁੱਛਦੇ, ਆਪਾਂ ਤੁਹਾਨੂੰ ਪਤਾ ਜਿਹੜਾ ਨਾ ਆ ਵੀਡੀਓ ਦੇ ਆਪਾਂ ਐਂਡ ਦੇ ਵਿੱਚ ਤੁਹਾਨੂੰ ਨਾ ਆਪਣਾ ਜਿਹੜਾ ਕਾਰਡ ਹੈ ਉਹ ਇੱਥੇ ਨਾਲ ਆਪਾਂ ਦੱਸਦੇ ਹਾਂ ਤੁਹਾਨੂੰ ਰੱਖ ਕੇ, ਆਪਣਾ ਐਡਰੈਸ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ।
ਹਾਂਜੀ, ਫੋਨ ਆ ਗਿਆ ਸੀ ਵਿੱਚ, ਰੀਕਨੈਕਟ ਹੋ ਗਿਆ ਬਾਈ ਫੋਨ, ਹਨਾ ਨਾਲ ਆਇਓ। ਤੇ ਇਹ ਬਾਈ ਆਪਣਾ ਜਿਹੜਾ ਕੰਟੈਕਟ ਹੈ ਇੱਥੇ, ਤੇ ਨਾਲ ਹੀ ਆਪਾਂ ਨੰਬਰ ਵੀ ਇਹਦੇ ਪਾ ਦਿੰਦੇ ਇਧਰਲੇ ਪਾਸੇ ਅੱਗੇ, ਇਹ ਆਪਣੇ ਨੰਬਰ ਨੇ। ਬਾਕੀ ਜਿੰਨਾ ਬਾਈ ਨੇ ਸੰਪਰਕ ਕਰਨਾ ਬਾਈ, ਆਪਾਂ ਨੰਬਰ ਨਾਲ ਮੈਂਸ਼ਨ ਕਰ ਦਿੰਨੇ ਆ। ਤੇ ਜ਼ਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਤੁਹਾਡਾ ਆਪਣਾ ਵੈਦ ਵੀਰ ਸਿੰਘ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।